ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬਿਰਲੀ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ।
ਧੰਨਵਾਦ ਜੀ।
ਬਿਰਲੀ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ BBMB ਯਾਨੀ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਹਿਮਾਚਲ ਤੇ ਰਾਜਸਥਾਨ ਬੋਰਡ ਨੂੰ ਵੀ ਪੱਕੇ ਤੌਰ ਦੇ ਉੱਤੇ ਮੈਂਬਰਸ਼ਿਪ ਮਿਲਣ ਜਾ ਰਹੀ ਹੈ। ਕੀ ਇਹ ਗੱਲ ਸੱਚ ਹੈ? ਕੀ ਲੱਗਦਾ ਤੁਹਾਨੂੰ?
ਪਿਛਲੀ 10 ਅਕਤੂਬਰ ਵਾਲੇ ਦਿਨ ਇੱਕ ਪੱਤਰ ਜਿਹੜਾ ਸੈਂਟਰ ਗਵਰਨਮੈਂਟ ਦਾ, ਇਸ ਡਿਪਾਰਟਮੈਂਟ ਦਾ, ਇਹਨਾਂ ਚੌਹਾਂ ਰਾਜਾਂ ਨੂੰ ਆਉਂਦਾ ਹੈ, ਜਿਹਦੇ ਵਿੱਚ ਪੰਜਾਬ ਹੈ, ਹਰਿਆਣਾ ਹੈ, ਜਿਹਦੇ ਵਿੱਚ ਹਿਮਾਚਲ ਹੈ ਤੇ ਰਾਜਸਥਾਨ ਹੈ।
ਹੂੰ ਹੂੰ ਠੀਕ ਹੈ।
ਉਸ ਪੱਤਰ ਦੇ ਮੁਤਾਬਕ ਇਹਨਾਂ ਦੋ ਰਾਜਾਂ ਨੇ, ਹਿਮਾਚਲ ਨੇ ਤੇ ਰਾਜਸਥਾਨ ਨੇ ਇਸ ਗੱਲ ਦੀ ਮੰਗ ਕੀਤੀ ਕਿ ਜਿਹੜਾ BBMB ਹੈ, ਜਾਣੀ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਹੈ, ਇਹਦੇ ਵਿੱਚ ਸਾਨੂੰ ਵੀ ਸਥਾਈ ਤੌਰ ਤੇ ਮੈਂਬਰਸ਼ਿਪ ਜਿਹੜੀ ਆ ਉਹ ਦਿੱਤੀ ਜਾਵੇ, ਕਿਉਂਕਿ ਇਹ ਜਿਹੜੇ ਚਾਰੇ ਰਾਜ ਨੇ, ਇਹ ਇਹਦਾ ਪਾਣੀ ਜਿਹੜਾ ਆ ਉਹ ਯੂਟਿਲਾਈਜ਼ ਕਰਦੇ ਨੇ।
ਹੂੰ ਹੂੰ ਜੀ।
ਇਹ ਪਾਣੀਆਂ ਦੇ ਇਹ ਮਤਲਬ ਪਿਛਲੇ ਲੰਮੇ ਸਮੇਂ ਤੋਂ ਇਹਦੀ ਯੂਟਿਲਾਈਜੇਸ਼ਨ ਹੋ ਰਹੀ ਹੈ। ਪਿਛਲੇ ਲੰਮੇ ਸਮੇਂ ਤੋਂ ਇਹ ਜਿਹੜੀਆਂ ਸਟੇਟਾਂ ਨੇ, ਇਹ ਤੇ ਜਿਹੜਾ BBMB ਦਾ ਜਿਹੜਾ ਬਜਟ ਹੈ, ਉਹਦੇ ਤੇ ਇਹਦੀ ਇਨਵੈਸਟਮੈਂਟ ਉਹ ਕਰਦੇ ਨੇ।
ਹੂੰ ਹੂੰ
ਜਿਵੇਂ ਪੰਜਾਬ ਦੀ ਗੱਲ ਕਰਾਂ ਤਾਂ ਕੋਈ 40% ਪੰਜਾਬ ਉਹਦਾ ਪੇ ਕਰਦਾ ਹੈ, ਹਰਿਆਣਾ 30% ਕਰਦਾ ਹੈ, ਰਾਜਸਥਾਨ 24% ਕਰਦਾ ਹੈ, ਹਿਮਾਚਲ 4% ਕਰਦਾ ਹੈ, ਚੰਡੀਗੜ੍ਹ 2% ਕਰਦਾ ਹੈ। ਸੋ ਸੈਂਟਰ ਗਵਰਨਮੈਂਟ ਦੇ ਕਹਿਣ ਮੁਤਾਬਕ ਇਹ ਜਿਹੜਾ ਇਹਦੀ ਭਾਗੀਦਾਰੀ ਆ, ਉਹ ਇਸ ਕਰਕੇ ਇਹਨਾਂ ਨੂੰ ਅਸੀਂ ਦੇ ਰਹੇ ਹਾਂ ਕਿਉਂਕਿ ਇਹ ਦੋਨੇ ਸਟੇਟਾਂ ਮੰਗ ਰਹੀਆਂ ਨੇ ਕਿ ਸਾਨੂੰ BBMB ਦੇ ਵਿੱਚੋਂ ਪੱਕੀ ਤੌਰ ਤੇ ਸਥਾਈ ਮੈਂਬਰਸ਼ਿਪ ਜਿਹੜੀ ਆ ਉਹ ਦਿੱਤੀ ਜਾਵੇ।
ਹੂੰ ਹੂੰ ਹਾਂਜੀ।
BBMB ਜਿਹੜੀ ਕਿ ਬੇਸਿਕਲੀ ਉਹ ਮੈਨੇਜਮੈਂਟ ਹੈ ਜਿਹੜੀ ਪਾਣੀਆਂ ਦੀ ਵੰਡ ਬਾਰੇ ਫੈਸਲੇ ਲੈਂਦੀ ਹੈ। ਜਿਹੜੀ ਵੰਡ ਬਾਰੇ ਫੈਸਲੇ ਲੈਣ ਵਾਲੀ ਅਥਾਰਟੀ ਹੈ, ਇਹਦਾ ਪਿਛਲੇ ਲੰਮੇ ਸਮੇਂ ਤੋਂ, ਜਦੋਂ ਤੋਂ ਵੀ ਪੰਜਾਬ ਬਣਿਆ, ਇਹਦੇ 'ਚ ਅਸੀਂ ਮਜਬੂਰੀ ਵਸ ਸਾਨੂੰ ਹਰਿਆਣੇ ਦਾ ਦਖਲ ਜਿਹੜਾ ਇਹਦੇ 'ਚ ਸੀਗਾ।
ਹੂੰ ਹੂੰ
2021 ਦੇ ਵਿੱਚ ਸੈਂਟਰ ਗਵਰਨਮੈਂਟ ਨੇ ਇੱਕ ਐਕਟ ਲਿਆਂਦਾ ਜਿਹਨੂੰ ਡੈਮ ਸੇਫਟੀ ਐਕਟ ਕਹਿੰਦੇ ਸੀ।
ਹੂੰ ਹੂੰ
ਉਸ ਡੈਮ ਸੇਫਟੀ ਐਕਟ ਦੇ ਪਿੱਛੇ ਹਿੰਦੁਸਤਾਨ ਦੇ ਸਾਰੇ ਛੋਟੇ ਵੱਡੇ ਜਿਹੜੇ ਐਕਟ ਨੇ, ਉਹਨਾਂ ਨੂੰ ਤੋੜ ਕੇ ਇੱਕ ਸੇਫਟੀ ਐਕਟ ਬਣਾਤਾ ਗਿਆ ਵੀ ਸਾਰੇ ਡੈਮ ਸੁਰੱਖਿਅਤ ਰੱਖਣ ਲਈ ਸਾਨੂੰ ਉਹਨਾਂ ਡੈਮਾਂ ਦਾ ਜਿਹੜਾ ਸੁਰੱਖਿਆ ਦੀ ਜ਼ਿੰਮੇਵਾਰੀ ਆ ਉਹ ਸੈਂਟਰ ਗਵਰਨਮੈਂਟ ਨੂੰ ਦੇਣੀ ਪੈਣੀ ਆ।
ਜੀ। ਹੂੰ ਹੂੰ ਹੂੰ
ਇਸ ਤਰੀਕੇ ਨਾਲ ਜਿਹੜਾ BBMB ਹੈ, ਉਹਦਾ ਜਿਹੜਾ ਦਖਲ ਹੈ, ਉਹ ਸੈਂਟਰ ਗਵਰਨਮੈਂਟ ਨੇ ਆਪਣੇ ਹੱਥਾਂ 'ਚ ਲੈ ਲਿਆ।
ਹੂੰ ਹੂੰ
ਕੱਲਾ ਇੱਥੇ ਤੱਕ ਹੀ ਨਹੀਂ ਰਹਿੰਦਾ, ਫਿਰ 2022 ਚ ਇੱਕ ਹੋਰ ਐਕਟ 'ਚ ਸੋਧ ਹੁੰਦੀ ਹੈ, ਜਿਹਦੇ ਵਿੱਚ ਇਹ ਪੰਜਾਬ ਦੀ ਜਿਹੜੀ BBMB ਦਾ ਜਿਹੜੀ ਮੈਨੇਜਮੈਂਟ ਹੈ, ਉਹਦਾ ਜਿਹੜਾ ਚੇਅਰਮੈਨ ਹੈ ਉਹਨੂੰ ਪਾਵਰਾਂ ਦਿੱਤੀਆਂ ਜਾ ਰਹੀਆਂ ਨੇ। ਉਹ ਸੈਂਟਰ ਦਾ ਨੋਮਨੀ ਹੈ, ਉਹਦੀ ਸੁਰੱਖਿਆ ਲਈ ਇਹ ਸੈਂਟਰ ਦੀਆਂ ਏਜੰਸੀਆਂ ਜ਼ਿੰਮੇਵਾਰ ਨੇ। ਸੋ ਪੰਜਾਬ ਦਾ ਉਹ 'ਚੋਂ ਦਖਲ ਘਟਾ ਦਿੱਤਾ ਜਾਂਦਾ ਹੈ। ਅਸੀਂ ਦੇਖਦੇ ਹਾਂ ਕਿ ਪਿਛਲੇ ਸਮਿਆਂ ਦੇ ਵਿੱਚ ਅਕਸਰ ਇਦਾਂ ਦੀਆਂ ਗੱਲਾਂ ਆਉਂਦੀਆਂ ਸੀ ਵੀ ਕਿਹਾ ਗਿਆ ਸੀਗਾ ਕਿ ਹਰਿਆਣਾ ਪਾਣੀ ਵੱਧ ਮੰਗਦਾ ਹੈ, ਹਰਿਆਣੇ ਨੂੰ ਪਾਣੀ ਵੱਧ ਦੇਣਾ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਵਿਰੋਧ ਵੀ ਕੀਤਾ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਉੱਥੇ ਜਾ ਕੇ ਮਤਲਬ ਬੜੇ ਜ਼ਿੰਮੇਵਾਰੀ ਨਾਲ ਦਖਲ ਦਿੱਤਾ, ਪਰ ਉਹਦੀ ਕੋਈ ਚੱਲੀ ਨਹੀਂ। ਫਿਰ ਵੀ ਪਾਣੀ ਦੇਣਾ ਪਿਆ, ਪਾਣੀ ਜਿੰਨਾ ਮੰਗਦੇ ਸੀ ਓਨਾ ਨਹੀਂ ਦਿੱਤਾ, ਹਰਿਆਣਾ ਨਾਰਾਜ਼ ਹੈ। ਸੋ ਇਸ ਬੋਰਡ ਦਾ ਚੇਅਰਮੈਨ ਜਿਹੜਾ ਸਟੇਟ ਦਾ ਨਹੀਂ, ਸੈਂਟਰ ਦਾ ਲਾਇਆ ਹੋਇਆ। ਜਦੋਂ ਪੰਜਾਬ ਹੜ੍ਹਾਂ ਦੇ ਨਾਲ ਝੰਬਿਆ ਪਿਆ ਸੀ, ਉਸ ਵੇਲੇ ਉਹਨਾਂ ਦਾ ਇੱਕ ਬਿਆਨ ਆਉਂਦਾ ਹੈ। ਉਹ ਬਿਆਨ ਬੜਾ ਗੈਰ ਜ਼ਿੰਮੇਵਾਰ ਸੀ। ਉਸ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜੇ ਅਸੀਂ ਹਰਿਆਣੇ ਨੂੰ ਪਾਣੀ ਦੇ ਦਿੱਤਾ ਹੁੰਦਾ ਤੇ ਅੱਜ ਪੰਜਾਬ ਦਾ ਇਹ ਹਾਲ ਨਾ ਹੁੰਦਾ। ਮਤਲਬ ਜਿਵੇਂ ਕਹਿੰਦੇ ਨੇ ਨਾ ਕਿਸੇ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ, ਜਿਸ ਦਿਨ ਪੰਜਾਬ ਹੜ੍ਹਾਂ 'ਚ ਡੁੱਬਿਆ ਪਿਆ ਉਸ ਦਿਨ ਹਰਿਆਣਾ ਕਹਿੰਦਾ ਸਾਨੂੰ ਹੁਣ ਪਾਣੀ ਨਾ ਦਿਓ।
ਬਿਲਕੁਲ, ਹਾਂਜੀ।
ਵੀ ਹੁਣ ਡੁੱਬਣਾ ਤੇ ਤੁਸੀਂ ਡੁੱਬ ਜਾਓ, ਜਿੱਦਣ ਪਾਣੀ ਦੀ ਬੂੰਦ ਨੂੰ ਤਰਸਣ ਡਏ ਉਦਣ ਸਾਰਾ ਪਾਣੀ ਸਾਨੂੰ ਦੇ ਦਿਓ।
ਵੀ ਨਹੀਂ ਤਾਂ ਇੱਧਰ ਵੀ ਡੁੱਬ ਜਾਣਾ ਕਹਿੰਦੇ।
ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਜਿਹੜੀ ਨਵੀਂ ਲੈਟਰ ਆਈ ਹੈ, ਇਹ ਇਸ ਪ੍ਰਸੰਗ ਦੇ ਵਿੱਚ ਆਈ ਹੈ ਔਰ ਇਹ ਸੱਚੀ ਗੱਲ ਹੈ।
ਠੀਕ ਹੈ ਜੀ। ਸੋ Tvirli ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਕੀ ਜੇਕਰ ਇਹ ਦੋਹੇ ਸਟੇਟਾਂ ਵੀ ਮੈਂਬਰ ਬਣਦੀਆਂ ਨੇ ਤਾਂ ਫਿਰ ਪੰਜਾਬ ਦੇ ਹਿੱਤਾਂ ਦੇ ਨਾਲ ਕੋਈ ਖਿਲਵਾੜ ਹੋਵੇਗਾ? ਕੀ ਲੱਗਦਾ ਤੁਹਾਨੂੰ, ਕਿਵੇਂ ਕੋਈ ਖਿਲਵਾੜ ਹੋ ਸਕਦਾ ਹੈ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਹਰਿਆਣੇ ਦੇ ਇੱਕ ਦਰਿਆ ਉੱਤੇ ਬਣੇ ਜਿਹੜਾ ਡੈਮ ਆ, ਉਸ ਡੈਮ ਦਾ ਮਾਲਕ ਹਰਿਆਣਾ, ਠੀਕ ਹੈ। ਹਿਮਾਚਲ ਦੇ ਡੈਮ ਤੇ ਬਣੇ ਜਿਹੜਾ ਦਰਿਆ ਤੇ ਬਣੇ ਡੈਮ ਦਾ ਮਾਲਕ ਹਿਮਾਚਲ, ਠੀਕ ਹੈ। ਜੰਮੂ ਕਸ਼ਮੀਰ ਦੇ ਡੈਮ ਤੇ ਬਣੇ, ਦਰਿਆ ਦੇ ਡੈਮ ਤੇ ਬਣੇ ਜੋ ਕੁਝ ਵੀ ਬਣਿਆ ਉਹਦਾ ਮਾਲਕ ਜੰਮੂ ਕਸ਼ਮੀਰ, ਠੀਕ ਹੈ।
ਜੰਮੂ ਕਸ਼ਮੀਰ ਜੀ।
ਇਦਾਂ ਹੀ ਵੱਖ-ਵੱਖ ਸਟੇਟਾਂ ਨਾਲ ਵਾਪਰਦਾ ਹੈ, ਪਰ ਪੰਜਾਬ ਨਾਲ ਇਦਾਂ ਨਹੀਂ ਵਾਪਰਦਾ। ਪੰਜਾਬ ਨਾਲ ਇਹ ਵਾਪਰ ਰਿਹਾ ਹੈ ਕਿ ਪੰਜਾਬ ਦੇ ਡੈਮਾਂ ਦੀ ਮਾਲਕੀ ਸਾਂਝੀ, ਸਾਡੀ ਇਕੱਲਿਆਂ ਦੀ ਨਹੀਂ।
ਹਾਂਜੀ ਜੀ ਜੀ ਜੀ।
ਮਤਲਬ ਸਾਡੇ ਕੁਦਰਤੀ ਸੋਮੇ ਜਿਹੜੇ ਨੇ ਉਹ ਸਾਡੇ ਨਹੀਂ ਗੇ, ਉਹ ਸਾਡੇ ਗਵਾਂਢੀਆਂ ਦੇ ਵੀ ਉਹਦੇ ਉਹਨਾਂ ਹੱਕਦਾਰ ਹੈ।
ਉਹ ਸਾਂਝੇ ਨੇ। ਸਾਂਝੇ ਨੇ।
ਅੱਜ ਪਿਛਲੇ ਮਾਰਚ ਦੀ ਗੱਲ ਤੁਹਾਨੂੰ ਯਾਦ ਹੋਏਗੀ, ਜਦੋਂ ਹਿਮਾਚਲ ਵੱਧ ਪਾਣੀ ਦੀ ਮੰਗ ਕਰ ਰਿਹਾ ਸੀ ਤੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਇਸ ਗੱਲ ਦੀ ਵਕਾਲਤ ਕਰ ਰਿਹਾ ਸੀ ਵੀ ਭਾਈ ਜਿੰਨਾ ਤੁਹਾਡਾ ਨਿਰਧਾਰਤ ਪਾਣੀ ਸੀ ਉਹਦੇ ਤੋਂ ਤਾਂ ਪਹਿਲਾਂ ਅਸੀਂ ਤੁਹਾਨੂੰ ਵੱਧ ਦੇ ਬੈਠੇ ਆ, ਹੁਣ ਤੁਹਾਨੂੰ ਅਸੀਂ ਕਿੱਥੋਂ ਪਾਣੀ ਦੇ ਦਈਏ।
ਜੀ। ਹਾਂਜੀ।
ਦੇਖੋ, ਇਸ ਗੱਲ ਦੀ ਸੀਰੀਅਸਨੈਸ ਨੂੰ ਸਮਝਣ ਦੀ ਲੋੜ ਹੈ। ਜਦੋਂ ਦੋ ਧਿਰਾਂ ਨੇ ਬਰਾਬਰ ਮੈਂਬਰਸ਼ਿਪ ਹੈ ਤੇ ਪੰਜਾਬ ਦਾ ਦਖਲ ਬਰਾਬਰ ਦਾ ਚੱਲਦਾ। ਭਾਵੇਂ ਸਾਡੇ ਕੋਲੋਂ ਸਾਡੇ ਪਾਵਰਾਂ ਖੋਹ ਲਈਆਂ ਗਈਆਂ ਸੈਂਟਰ ਨੇ ਦਖਲਅੰਦਾਜ਼ੀ ਵਧਾ ਕੇ, ਪਰ ਫਿਰ ਵੀ ਅਸੀਂ ਦੋ ਮੈਂਬਰ ਸੀ। ਹੁਣ ਜਦੋਂ ਮੈਂਬਰ 4 ਹੋ ਜਾਣਗੇ, ਉੱਥੇ ਹਿਮਾਚਲ ਦੇ ਵਿੱਚ ਸਰਕਾਰ ਅੱਜ ਕਾਂਗਰਸ ਦੀ ਹੈ, ਰਾਜਸਥਾਨ 'ਚ ਸਰਕਾਰ ਅੱਜ ਭਾਜਪਾ ਦੀ ਹੈ, ਹਰਿਆਣੇ 'ਚ ਸਰਕਾਰ ਅੱਜ ਭਾਜਪਾ ਦੀ ਹੈ। ਦੋ ਸਰਕਾਰਾਂ ਨੂੰ ਜਦੋਂ ਪਿੱਛੋਂ ਚਾਬੀ ਘੁਮਾਉਣਗੇ ਵੀ ਭਾਈ ਵੋਟ ਜਿਹੜੀ ਹੈ ਹਰਿਆਣੇ ਦੇ ਹੱਕ 'ਚ ਪਾਉਣੀ ਹੈ, ਵੋਟ ਰਾਜਸਥਾਨ ਦੇ ਹੱਕ 'ਚ ਪਾਉਣੀ ਹੈ, ਤੇ ਪੰਜਾਬ ਦਾ ਜਿਹੜੀ ਦਾਅਵੇਦਾਰੀ ਹੈ ਨਾ ਆਪਣੇ ਹਿੱਤਾਂ ਦੀ ਰਾਖੀ ਕਰਨ ਦੀ, ਉਹ ਮਤਲਬ 25% ਰਹਿ ਜਾਏਗੀ, ਜਿਹੜੀ 50% ਸੀ।
ਖਤਰੇ 'ਚ
ਜਿਹੜੀ ਮੈਂ ਸਮਝਦਾ 100% ਤੋਂ ਘਟਾ ਕੇ ਤੁਸੀਂ 25% ਕਰ ਦਿੱਤੀ ਹੈ, ਉਹ ਹੋਣ ਜਾ ਰਹੀ ਹੈ। ਸੋ ਪੰਜਾਬ ਦੇ ਇਹ ਪਾਣੀਆਂ ਦੀ ਲੜਾਈ ਨੂੰ ਮੈਂ ਸਮਝਦਾ ਜਦੋਂ SYL ਨਹਿਰ ਦੀ ਖੁਦਾਈ ਦਾ ਮੋਰਚਾ ਲੱਗਦਾ, ਕਪੂਰੀ ਵਾਲਾ ਮੋਰਚਾ, ਕਪੂਰੀ ਵਾਲੇ ਮੋਰਚੇ ਦੇ ਵਿਰੋਧ ਵਿੱਚ ਜਿਹੜੀ ਸਟੇਟ ਹੈ ਉਹ ਆਉਂਦੀ ਹੈ ਤੇ ਇੱਥੇ ਧਰਮ ਯੁੱਧ ਮੋਰਚਾ ਲੱਗਦਾ ਹੈ। ਉਸ ਧਰਮ ਯੁੱਧ ਮੋਰਚੇ ਦੇ ਵਿੱਚ ਇੰਨੀ ਕਤਲੋਗਾਰਤ ਹੁੰਦੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵੀ ਕਤਲ ਹੁੰਦਾ ਹੈ। ਮੈਂ ਸਮਝਦਾ ਉਹ ਲੜਾਈ ਪਾਣੀਆਂ ਦੀ ਲੜਾਈ ਸੀ, ਉਹਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। ਸਾਨੂੰ ਬੀਤਿਆਂ ਤੋਂ ਸਬਕ ਸਿੱਖਣਾ ਚਾਹੀਦਾ ਹੈ। ਪੰਜਾਬ ਦੇ ਪਾਣੀ ਤੇ ਰਾਜਸਥਾਨ ਦਾ ਜੇ ਹੱਕ ਹੀ ਨਹੀਂ ਤੇ ਤੁਸੀਂ ਉਹਦੇ ਮੈਨੇਜਮੈਂਟ ਵਿੱਚ ਉਹਨੂੰ ਕਿਵੇਂ ਦਖਲ ਦੇ ਸਕਦੇ ਹੋ?
ਬਿਲਕੁਲ ਜੀ।
ਠੀਕ ਹੈ ਹੁਣ ਪੰਜਾਬ ਦੇ ਪਾਣੀਆਂ ਤੇ ਰਾਜਸਥਾਨ ਦਾ ਹੱਕ ਬਣਾਉਣ ਦੇ ਲਈ ਤੁਸੀਂ ਉਹਦੀ ਮੈਨੇਜਮੈਂਟ 'ਚ ਉਹਨੂੰ ਲਿਆ ਰਹੇ ਹੋ ਨਾ, ਤੇ ਫਿਰ ਤੁਸੀਂ ਜਿਹੜੀ ਗੁਜਰਾਤ ਚੋਂ ਲੰਘਦੇ ਤੁਹਾਡੇ ਦਰਿਆ ਨੇ, ਉਹ ਰਾਜਸਥਾਨ ਦੇ ਨਾਲ ਲੱਗਦੇ ਨੇ, ਉਹਦੇ ਮੈਨੇਜਮੈਂਟਾਂ ਦੇ ਵਿੱਚ ਵੀ ਲਿਆਓ ਨਾ, ਤੁਸੀਂ ਉੱਥੇ ਕਿਉਂ ਨਹੀਂ ਦੇ ਹਿੱਸਾ ਦਿੰਦੇ?
ਵੀ ਉੱਥੇ ਵੀ ਦਖਲ ਦੇਣਾ।
ਸੋ ਇਹ ਇਸ ਕਰਕੇ ਇਹ ਇੱਕ ਚਿੰਤਾਜਨਕ ਵਿਸ਼ਾ ਹੈ।
ਸਹੀ ਹੈ ਜੀ। ਸੋ ਵੇਲੇ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਪੰਜਾਬ ਪੁਨਰਗਠਨ ਐਕਟ ਇਸ ਦੇ ਬਾਰੇ ਕੀ ਆਖਦਾ ਹੈ?
ਦੇਖੋ, ਪੰਜਾਬ ਪੁਨਰਗਠਨ ਐਕਟ ਪਹਿਲੀ ਗੱਲ ਤੇ ਇਹ ਹੈ ਕਿ ਪੰਜਾਬ ਨਾਲ ਧੋਖਾ ਜਿਹੜਾ ਉਹ ਉਸ ਪੁਨਰਗਠਨ ਐਕਟ ਵਿੱਚ ਹੋ ਗਿਆ ਜਿਹੜਾ 1966 ਵਿੱਚ ਇੰਦਰਾ ਗਾਂਧੀ ਦੀ ਅਗਵਾਈ ਚ ਬਣਦਾ ਹੈ। ਉਸ ਵੇਲੇ ਹੋਰ ਵੀ ਸਟੇਟਾਂ ਜਿਹੜੀਆਂ ਨੇ ਉਹ ਸੈਪਰੇਟ ਹੋਈਆਂ ਨੇ ਭਾਸ਼ਾ ਦੇ ਆਧਾਰ ਤੇ। ਪਹਿਲੀ ਗੱਲ ਤੇ ਇਹ ਹੈ ਕਿ ਪੰਜਾਬ ਨੂੰ ਉਹਦੇ ਲਈ ਇੱਕ ਤਿੱਖਾ ਅੰਦੋਲਨ ਕਰਨਾ ਪਿਆ, ਜਿਹੜਾ ਮੈਂ ਸਮਝਦਾ ਇੱਕ ਮੰਚ ਸਾਨੂੰ ਦਿਖਾਉਂਦਾ ਹੈ ਕਿ ਪੰਜਾਬ ਨੂੰ ਭਾਸ਼ਾਈ ਆਧਾਰ ਤੇ, ਪੰਜਾਬੀ ਦੇ ਆਧਾਰ ਤੇ ਇਹ ਦੇਣਾ ਨਹੀਂ ਸੀ ਚਾਹੁੰਦੇ। ਜਦੋਂ ਇਹਨਾਂ ਦੇ ਹੀ ਦਿੱਤਾ, ਉਸ ਵੇਲੇ ਬਾਕੀ ਸਟੇਟਾਂ ਲਈ ਤਾਂ ਪੁਨਰਗਠਨ ਐਕਟ ਲਾਗੂ ਇਦਾਂ ਦੇ ਨਹੀਂ ਹੋਏ। ਪੰਜਾਬ 'ਚ ਪੁਨਰਗਠਨ ਐਕਟ ਜਿਹੜਾ ਹੈ 79, 80, 81, ਤਿੰਨ ਧਾਰਾਵਾਂ ਐਸੀਆਂ ਲਾਗੂ ਕੀਤੀਆਂ ਜਿਹੜੀਆਂ ਨੇ ਪੱਕੇ ਤੌਰ ਤੇ ਪੰਜਾਬੀਆਂ ਦੇ ਹੱਥ ਪਿੱਛੇ ਨੂੰ ਬੰਨ੍ਹ ਦਿੱਤੇ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਪੰਜਾਬ ਦੀਆਂ ਸਾਰੀਆਂ ਜਿਹੜੀਆਂ ਦੇਣਦਾਰੀਆਂ ਤੇ ਲੈਣਦਾਰੀਆਂ, ਇਹਦੇ ਵਿੱਚ ਹਰਿਆਣੇ ਦਾ ਤਾਂ ਜ਼ਿੰਦਗੀ ਜਿਹੜਾ ਹੈ 60-40 ਦਾ ਰੇਸ਼ੋ ਰਹੇਗੀ ਅੱਜ ਪੰਜਾਬ ਦੇ ਕੁਦਰਤੀ ਸੋਮਿਆਂ ਤੇ 60% ਪੰਜਾਬ ਦਾ ਹਿੱਸਾ, 40% ਹਰਿਆਣੇ ਦਾ ਹਿੱਸਾ।
ਜੀ।
ਮਤਲਬ ਪੰਜਾਬ ਦੇ ਵਿੱਚੋਂ ਜਿਹੜਾ ਪਾਣੀ ਹੋ ਕੇ ਲੰਘਦਾ, ਉਹ ਅਸੀਂ ਨੀਵੀਂ ਥਾਂ ਤੋਂ ਉੱਚੀ ਥਾਂ ਵੱਲ ਨੂੰ, ਯਾਨੀ ਕਿ ਹਰਿਆਣੇ ਵੱਲ ਨੂੰ 40% ਭੇਜਣਾ ਹੀ ਭੇਜਣਾ, ਇਹ ਪੁਨਰਗਠਨ ਐਕਟ ਕਹਿੰਦਾ। ਹੁਣ ਇਸ ਪੁਨਰਗਠਨ ਐਕਟ ਵਿੱਚ ਵੀ ਸੋਧ ਹੋਣ ਜਾ ਰਹੀ ਆ। ਆ ਜਿਹੜਾ ਭਾਖੜਾ ਆ ਬਿਆਸ ਮੈਨੇਜਮੈਂਟ ਬੋਰਡ ਦੀ ਆ ਜਿਹੜੀ ਨਵੀਂ ਲੈਟਰ ਆਈ ਆ ਨਾ ਜੀ, ਇਹਦੇ ਮੁਤਾਬਕ ਤਾਂ ਹੁਣ ਪੁਨਰਗਠਨ ਐਕਟ ਵਿੱਚ ਵੀ ਸੋਧ ਹੋਏਗੀ ਕਿ ਇਹਦੇ ਚ ਰਾਜਸਥਾਨ ਦਾ ਵੀ ਹਿੱਸਾ ਜਿਹੜਾ ਆ ਉਹ ਬਣਨ ਲੱਗਾ, ਇਹਦੇ ਚ ਹਿਮਾਚਲ ਦੀ ਹਿੱਸੇਦਾਰੀ ਵੀ ਬਣਨ ਲੱਗੀ ਆ। ਸੋ ਮੈਨੂੰ ਇਹ ਲੱਗਦਾ ਕਿ ਵੀ ਇਹ ਅਸੀਂ ਤਾਂ ਇਹ ਮਹਿਸੂਸ ਕਰਦੇ ਹਾਂ ਕਿ ਜਿਹੜਾ 1966 ਦਾ ਪੰਜਾਬ ਪੁਨਰਗਠਨ ਐਕਟ ਹੈ, ਉਹਦੇ ਚ ਸੋਧ ਹੋਣੀ ਚਾਹੀਦੀ ਸੀ, ਉਹਨੂੰ ਰੱਦ ਕੀਤਾ ਜਾਣਾ ਚਾਹੀਦਾ ਸੀ ਕਿ ਪੰਜਾਬ ਨੇ ਜਿੰਨਾ ਚਿਰ ਦੇਣਾ ਸੀ ਦੇ ਦਿੱਤਾ, ਹੁਣ ਹਰਿਆਣੇ ਨੇ ਜੇ ਪੰਜਾਬ ਤੋਂ ਪਾਣੀ ਲੈਣਾ ਤਾਂ ਮੁੱਲ ਲਵੇ, ਜੇ ਰਾਜਸਥਾਨ ਨੇ ਪੰਜਾਬ ਤੋਂ ਪਾਣੀ ਲੈਣਾ ਤਾਂ ਮੁੱਲ ਲਵੇ, ਜੇ ਕਿਸੇ ਹੋਰ ਸੂਬੇ ਨੇ ਪਾਣੀ ਲੈਣਾ ਤਾਂ ਮੁੱਲ ਲਵੇ।
ਬਿਲਕੁਲ, ਹਾਂਜੀ,
ਪਰੰਤੂ ਲੋੜ ਦੇ ਬਿਲਕੁਲ ਵਿਪਰੀਤ ਸਾਡੇ ਨਾਲ ਉਹਨਾਂ ਦਾ ਹਿੱਸਾ ਸ਼ਾਮਲ ਕੀਤਾ ਜਾ ਰਿਹਾ ਹੈ ਕਿ ਰਾਜਸਥਾਨ ਦਾ ਤੇ ਇਹਨਾਂ ਪਾਣੀਆਂ ਤੇ ਹੱਕ ਹੈ, ਜਦਕਿ ਰਾਜਸਥਾਨ ਦਾ ਇਹਨਾਂ ਪਾਣੀਆਂ ਤੇ ਕੋਈ ਹੱਕ ਨਹੀਂ। ਰਾਜਸਥਾਨ ਸਾਡੇ ਦਰਿਆਵਾਂ ਦਾ ਰਿਪੇਰੀਅਨ ਨਿਗਾ। ਰਿਪੇਰੀਅਨ ਐਕਟ ਦੇ ਮੁਤਾਬਕ ਪੰਜਾਬ ਦੇ ਪਾਣੀ ਉਹਨਾਂ ਲੋਕਾਂ ਦੇ ਨੇ ਜਿਹੜੇ ਪੰਜਾਬੀ ਨੇ, ਜਿਹੜੇ ਉਹਨਾਂ ਤੇ ਦਰਿਆਵਾਂ ਦੀ ਮਾਰ ਝੱਲਦੇ ਨੇ। ਕੱਲ ਅਸੀਂ ਮਾਰ ਝੱਲ ਕੇ ਹਟੇ ਹਾਂ, ਅੱਜ ਸਾਡੇ ਪਾਣੀਆਂ ਤੇ ਡਾਕੇ ਦੀ ਖਬਰ ਜਿਹੜੀ ਆ ਉਹਦਾ ਅਸੀਂ ਐਨਾਲਿਸਿਸ ਕਰ ਰਹੇ ਹਾਂ।
ਬਿਲਕੁਲ ਸਹੀ ਗੱਲ। ਸੋ ਵਿਰਲੀ ਸਾਹਿਬ, ਆਪਾਂ ਨੂੰ ਸਮੇਂ ਦੇ ਵਿੱਚ ਰਹਿ ਕੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਨੀ ਹੁੰਦੀ ਹੈ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮੁੱਦਿਆਂ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਦੁਬਾਰਾ ਮਿਲਾਂਗੇ ਨਵੇਂ ਮੁੱਦਿਆਂ ਦੇ ਨਾਲ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਧੰਨਵਾਦ।